ਲੈ ਵੀ ਮਿੱਤਰੋ, ਆਹ ਘੋੜਾ ਦੇਖੋ, ਕੋਈ 2 ਲੱਖ ਦਾ ਨਹੀਂ, ਕੋਈ 3, 4, 5, 6 ਲੱਖ ਦਾ ਨਹੀਂ, ਕੋਈ 7 ਲੱਖ ਦਾ ਨਹੀਂ, ਕੋਈ 10 ਲੱਖ ਦਾ ਨਹੀਂ, ਕੋਈ 15 ਲੱਖ ਦਾ ਨਹੀਂ, ਕੋਈ ਮਿੱਤਰੋ 20 ਲੱਖ ਦਾ ਨਹੀਂ, ਕੋਈ 25 ਲੱਖ ਦਾ ਨਹੀਂ, ਕੋਈ 26 ਲੱਖ ਦਾ ਨਹੀਂ, ਕੋਈ 27 ਲੱਖ ਦਾ ਨਹੀਂ ਮਿੱਤਰੋ, ਕੋਈ 28 ਲੱਖ ਦਾ ਨਹੀਂ ਮਿੱਤਰੋ, ਕੋਈ 29 ਲੱਖ ਦਾ ਨਹੀਂ, ਸਿੱਧਾ ਹੀ 30 ਲੱਖ ਦਾ ਮਿੱਤਰੋ ਘੋੜਾ ਜਗਰਾਵਾਂ ਮੰਡੀ ਤੇ ਪਹੁੰਚਿਆ। ਤੁਹਾਨੂੰ ਵੱਡੇ ਤੋਂ ਵੱਡੇ ਘੋੜੇ ਦਿਖਾਵਾਂਗੇ, ਮਹਿੰਗੇ ਤੋਂ ਮਹਿੰਗੇ ਘੋੜੇ ਦਿਖਾਵਾਂਗੇ। ਆਜੋ ਮਿੱਤਰੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਬੈਠੇ ਹੈਗੇ ਜਗਰਾਉਂ ਮੇਲੇ ਦੇ ਨਾਲ ਆਪਣੇ ਚਮਕੌਰ ਸਿੰਘ ਭੂਰਾ ਵਾਲੇ, ਜਿਹਨੂੰ ਤੁਸੀਂ ਜਾਣਦੇ ਹੋ, ਅਕਸਰ ਇੰਸਟਾਗ੍ਰਾਮ ਤੇ ਫੇਮਸ ਅੱਜ ਕੱਲ੍ਹ ਸਟਾਰ ਬਾਈ, ਬਹੁਤ ਸੋਹਣੇ ਹਾਸੇ ਵਾਲੇ ਵੀਡੀਓ ਪਾਉਂਦਾ ਹੈਗਾ। ਤੇ ਅੱਜ ਜਗਰਾਉਂ ਮੇਲੇ ਤੇ ਬੈਠੇ ਹੈਗੇ, ਇਹ ਵੀ ਘਰੇ ਬੈਠਾ ਰਹਿੰਦਾ, ਮੈਂ ਕਿਹਾ ਅੱਜ ਘੁਮਾ ਲਈਏ ਜਗਰਾਉਂ ਮੇਲਾ। ਬਹੁਤ ਸੋਹਣਾ ਘੋੜੀਆਂ ਦਾ ਮੇਲਾ ਲੱਗਿਆ ਹੋਇਆ ਇੱਥੇ, ਸਾਲ 'ਚ ਦੋ ਵਾਰ ਲੱਗਦਾ।
ਕਿੰਨੇ ਦਿਨ ਲੱਗਦਾ?
ਕਿਹੜਾ ਸਤੰਬਰ ਨੂੰ ਲੱਗਦਾ, ਕਿਹੜਾ ਸਤੰਬਰ 'ਚ ਲੱਗਦਾ, ਕਿਹੜਾ ਫਰਵਰੀ 'ਚ ਲੱਗਦਾ।
ਕਿੰਨੇ ਦਿਨ ਲੱਗਦਾ?
5 ਦਿਨ, 5 ਦਿਨ ਮੇਲਾ ਲੱਗਦਾ ਵੀਰੇ।
ਕਿੰਨੇ ਸਾਤੀਆਂ ਘੋੜੀਆਂ ਨੇ, ਕਿ ਮਹਿੰਗੀਆਂ ਹੋ ਜਾਂਦੀਆਂ?
ਬਹੁਤ ਚੰਗੇ ਹੈ ਕਿ ਥੋੜਾ ਜਿਹਾ ਮੇਲਾ ਤੇਜ਼ ਹੈਗਾ ਤੇ ਬਹੁਤ ਦੂਰੋਂ ਦੂਰੋਂ ਵਪਾਰੀ ਪਹੁੰਚੇ ਹੈਗੇ, ਯੂਪੀ, ਹਰਿਆਣਾ, ਬਿਹਾਰ, ਪੰਜਾਬ।
3-4 ਮਹੀਨੇ ਦੀ ਬਸੇਰੀ ਕਿੰਨੇ ਕੁ ਮਿਲ ਜਾਂਦੀ ਹੈ ਤੁਹਾਨੂੰ?
ਬਈ ਅਲੱਗ ਅਲੱਗ ਰੇਟ ਆ ਯਾਰ, ਕੋਈ ਲੈਣ ਵਾਲੇ ਹਿਸਾਬ ਨਾਲ ਨਾ, ਜੇ ਚੰਗੀ ਲੈਣ ਦਾ ਜਾਨਵਰ ਲਵਾਂਗੇ ਤਾਂ ਉਸ ਹਿਸਾਬ ਨਾਲ, ਜੇ ਮਾੜਾ ਲਵਾਂਗੇ ਤਾਂ ਉਸ ਹਿਸਾਬ ਨਾਲ।
ਜੇ ਨੌਕਰੀ ਲੈਣੀ ਹੈ 3-4 ਮਹੀਨੇ ਜੇ ਕਿਸੇ ਬੰਦੇ ਨੇ।
ਬਹੁਤ ਚੰਗੇ ਚੰਗੇ ਘੋੜੇ, ਸਾਰੇ ਨਾਮੀ ਘੋੜੇ ਇੱਥੇ ਪਹੁੰਚੇ, ਬਹੁਤ ਮੇਲਾ ਭਰਿਆ ਹੋਇਆ, ਦੇਖਣ ਵਾਲਾ ਮੇਲਾ। ਤੇ ਉਮੀਦ ਕਰਦਾ ਵੀ ਤੁਹਾਨੂੰ ਸਾਰੇ ਇੱਥੇ ਪਹੁੰਚਿਆ ਕਰੋ, ਮੇਲਾ ਬਹੁਤ ਸੋਹਣਾ ਹੈਗਾ, ਦੇਖਣ ਯੋਗ ਮੇਲਾ। ਇਹੀ ਕੁਛ ਆ ਪੰਜਾਬ 'ਚ ਆਪਣੇ, ਤੁਹਾਨੂੰ ਪਤਾ ਹੁਣ ਬਾਹਰ ਵਾ ਕੇ ਕੈਨੇਡਾ ਅਮਰੀਕਾ ਤਾਂ ਹੈ ਨਹੀਂ ਇਹ ਚੀਜ਼ਾਂ। ਤੇ ਪਹੁੰਚਿਆ ਕਰੋ, ਜ਼ਰੂਰ ਦੇਖਿਆ ਕਰੋ, ਦੇਖਣ ਯੋਗ ਚੀਜ਼ਾਂ ਨੇ। ਧੰਨਵਾਦ।
ਬਾਕੀ ਤੁਹਾਡਾ ਚੈਨਲ ਵੀ, ਉਹ ਵੀ ਦੱਸ ਦਿਓ।
ਆਪਣਾ ਚੈਨਲ ਹੈਗਾ ਸੂਚ ਫਾਰਮ ਨਾਮ।
ਇੰਸਟਾਗ੍ਰਾਮ ਤੇ?
ਇੰਸਟਾਗ੍ਰਾਮ ਤੇ ਆਪਣਾ ਸੂਚ ਸਟੱਡ ਫਾਰਮ ਨਾਂ ਤੇ ਪੇਜ ਬਣਾਇਆ ਹੋਇਆ ਹੈਗਾ।
ਬਾਈ ਨੂੰ ਫੋਲੋ ਕਰ ਲਿਓ ਬਾਈ।
ਤੇ ਹਾਂਜੀ, ਫੋਲੋ ਜ਼ਰੂਰ ਕਰ ਲਿਓ ਜੀ।
ਤੇ ਘੋੜੀਆਂ ਦੇਖਣ ਵਾਸਤੇ, ਚੰਗੇ ਚੰਗੇ ਘੋੜੇ ਦੇਖਣ ਵਾਸਤੇ, ਵੇਚਣ ਖਰੀਦਣ ਵਾਸਤੇ ਤੁਸੀਂ ਹਨਾ ਪਾਉਂਦੇ ਰਹਿੰਦੇ ਹੋ YouTube ਤੇ।
ਹਾਂਜੀ, ਵੀਡੀਓ ਪਾਉਂਦੇ ਰਹਿੰਦੇ ਆਪਾਂ YouTube ਤੇ ਚੈਨਲ ਆਪਣਾ।
ਤੇ ਬਾਈ ਦਾ ਚੈਨਲ ਫੋਲੋ ਕਰ ਲਿਓ ਸਾਰੇ ਜਾਣੇ, ਠੀਕ ਹੈ ਜੀ।
ਜ਼ਰੂਰ ਜ਼ਰੂਰ, ਧੰਨਵਾਦ ਜੀ।
ਲੈ ਵੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਜਗਰਾਵਾਂ ਮੰਡੀ ਤੇ ਸੱਜਣੋ। ਇੰਨਾ ਵਧੀਆ ਮੰਡੀ 'ਚ ਰੌਣਕ ਲੱਗੀ ਹੋਈ ਸੀ, ਚੜ੍ਹਦੇ ਤੋਂ ਚੜ੍ਹਦਾ ਘੋੜਾ ਪਹੁੰਚਿਆ ਹੋਇਆ ਸੀਗਾ, ਲੱਖਾਂ ਦੇ ਕਰੋੜਾਂ ਦੇ ਘੋੜੇ ਪਹੁੰਚੇ ਹੋਏ ਸੀ, ਪੂਰੇ ਨਾਮੀ ਘੋੜੇ ਪਹੁੰਚੇ ਹੋਏ ਸੀ। ਉਹਨੂੰ ਘੋੜੇ ਦਿਖਾਵਾਂਗੇ। ਤੇ ਆਹ ਮਿੱਤਰੋ ਆਪਣੇ ਬਾਈ ਕੁਲਦੀਪ ਦਾ ਜੋਧਪੁਰਾ ਚੀਮੇ ਵਾਲੇ ਦੇ ਦੋ ਬਛੇਰੇ ਪਹੁੰਚੇ ਹੋਏ ਨੇ, ਪਾਰਸ ਦੇ ਪੁੱਤ ਨੇ ਇਹ ਮਿੱਤਰੋ। ਤੇ ਬਾਕੀ 32 ਕੁ ਮਹੀਨੇ ਇਹਨਾਂ ਦੀ ਉਮਰ ਹੈ। ਤੇ ਕਿਸੇ ਨੇ ਵੀ ਘੋੜੀ ਕ੍ਰੋਸ ਕਰਾਉਣੀ ਹੈ ਤਾਂ ਬਾਈ ਨਾਲ ਹਨਾ ਫੋਨ ਤੇ ਗੱਲਬਾਤ ਕਰ ਲਿਓ, ਸਕਰੀਨ ਤੇ ਵੀ ਨੰਬਰ ਹੈ ਤੇ ਬਾਕੀ ਪੋਸਟਰ ਵੀ ਤੁਹਾਡੇ ਸਾਹਮਣੇ ਆ, ਬਾਈ ਦਾ ਨੰਬਰ ਤੇ ਗੱਲਬਾਤ ਕਰ ਲਿਓ। ਤੇ ਵਧੀਆ ਰਿਜ਼ਲਟ ਆਉਂਦੇ ਨੇ ਤੇ ਵਧੀਆ ਚੰਗੇ ਘੋੜੇ ਨੇ। ਤੇ ਹਾਈਟ ਹੈਗੀ ਆ 67 ਇੰਚ ਇਹਨਾਂ ਦੀ। ਤੇ ਬਰਨਾਲੇ ਜ਼ਿਲ੍ਹੇ 'ਚ ਜੋਧਪੁਰ ਚੀਮਾ ਪਿੰਡ ਆ ਬਾਈ ਦਾ। ਲੈ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਘੋੜੇ, ਕਾਲਾ ਮੱਥੇ ਪੱਟ ਘੋੜਾ। ਬੜੇ ਯਾਰ ਨਾਮੀ ਘੋੜੇ ਪਹੁੰਚੇ ਹੋਏ ਨੇ, ਮੈਂ ਅੱਧਿਆਂ ਦੇ ਤਾਂ ਨਾਂ ਨਹੀਂ ਜਾਣਦਾ ਹੈਗਾ। ਬਾਕੀ ਆਪਾਂ ਬਲੌਗ ਬਣਾਇਆ ਸਾਰੀ ਮੰਡੀ ਦਾ, ਸਾਰੀ ਮੰਡੀ ਤੁਹਾਨੂੰ ਦਿਖਾਵਾਂਗੇ। ਇੱਥੇ ਇੱਥੇ ਕਿਹੜੇ ਕਿਹੜੇ ਨਾਗ ਪਹੁੰਚੇ ਹੋਏ ਨੇ, ਕਿਹੜੇ ਕਿਹੜੇ ਘੋੜੇ ਪਹੁੰਚੇ। ਲੈ ਵੀ ਮਿੱਤਰੋ, ਆਹ ਕਰਾਤਾ ਮੇਲ ਮਿੱਤਰੋ, ਕਾਲਾ ਸੱਪ ਖੜਾ ਉਧਰ, ਇੱਧਰ ਆ ਖੜਾ ਸੱਪ ਦੂਜਾ।
ਕੰਨ ਦੇਖੋ, ਕੰਨਾਂ ਦਾ ਦੇਖੋ ਯਾਰ ਤੁਸੀਂ ਨਜ਼ਾਰਾ। ਇਹ ਬਾਈ ਬਰਨਾਲੇ ਜ਼ਿਲ੍ਹੇ 'ਚੋਂ ਘੋੜਾ ਆ ਮਿੱਤਰੋ, ਤੇ ਇਹ ਵੀ ਨਾਮ ਜਿੱਤਿਆ ਹੋਇਆ ਘੋੜਾ ਤੇ ਫਸਟ ਆਇਆ ਹੋਇਆ ਇਹ ਵੀ ਮੇਲਿਆਂ ਤੇ। ਤੇ ਬਾਕੀ ਤੁਸੀਂ ਮੇਲੇ ਤੇ ਹੋਰ ਤੁਹਾਨੂੰ ਚੰਗੇ ਚੰਗੇ ਘੋੜੇ ਦਿਖਾਊਂਗਾ, ਵੀਡੀਓ ਦੇ ਨਾਲ ਬਣੇ ਰਹੋ। ਤੇ ਪੂਰੇ ਟੌਪ ਦੇ ਘੋੜੇ ਪਹੁੰਚੇ ਹੋਏ ਨੇ। ਜਗਰਾਵਾਂ ਮੰਡੀ ਇਹ ਸਾਲ 'ਚ ਦੋ ਵਾਰੀ ਲੱਗਦੀ ਆ ਇਹ, ਤੇ ਬਾਕੀ 14, 15, 16, 17, 18, 19 ਤਰੀਕ ਤੱਕ, 20 ਤਰੀਕ ਤੱਕ ਮੰਡੀ ਭਰਦੀ ਆ, ਪੂਰੀ ਵਧੀਆ ਮੰਡੀ ਭਰਦੀ ਆ। ਤੇ ਕਿਸੇ ਵੀ ਭਰਾ ਨੇ ਨਾ ਕੋਈ ਘੋੜਾ ਲੈਣਾ ਜਾਂ ਬਸੇਰੀ ਲੈਣੀ ਆ ਤਾਂ ਤੁਸੀਂ ਜਗਰਾਵਾਂ ਮੰਡੀ ਤੇ ਜ਼ਰੂਰ ਪਹੁੰਚਿਆ ਕਰੋ। ਤੇ ਪੂਰਾ ਖਿੱਚ ਦਾ ਕੇਂਦਰ ਬਣਿਆ ਹੋਇਆ ਜਗਰਾਵਾਂ ਮੰਡੀ। 2024 17/9/2024 ਤਰੀਕ ਦੀ ਵੀਡੀਓ ਆ ਮਿੱਤਰੋ, ਇਹ 17 ਤਰੀਕ ਦੀ ਆ। ਇੱਥੇ ਇੱਕ ਮੁੰਡੇ ਤੁਹਾਨੂੰ ਘੋੜੇ ਦਿਖਾਵਾਂਗੇ, ਉਹ ਮੁੰਡਾ ਕੈਨੇਡਾ ਤੋਂ ਵਾਪਸ ਆਇਆ ਬਈ, ਤੇ ਜਗਰਾਵਾਂ ਮੰਡੀ ਤੇ ਕਹਿੰਦਾ ਮੰਡੀ ਤਾਂ ਮੈਂ ਸਾਰੀਆਂ ਲਾਇਆ ਕਰੂੰਗਾ। ਤੇ ਬਾਕੀ ਆਪਾਂ ਬਸੇਰੀ ਦੇਖੀ ਮਿੱਤਰੋ, ਇਹਦਾ 2.5 ਲੱਖ ਰੁਪਈਆ ਰੇਟ ਹੈ ਜਾਂ ਸਾਰੀ 4 ਮਹੀਨਿਆਂ ਦੀ। ਬਾਕੀ ਆਹ ਘੋੜਾ ਦੇਖੋ ਤੁਸੀਂ ਮਿੱਤਰੋ, ਕੱਢਦਾ ਕਰੰਟ। ਪੂਰੇ ਟੌਪ ਦੇ ਘੋੜੇ ਪਹੁੰਚੇ ਜਗਰਾਵਾਂ ਮੰਡੀ ਤੇ ਮਿੱਤਰੋ। ਪੂਰੀ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ, ਸਾਰਾ ਗੇੜਾ ਦਵਾਵਾਂਗੇ ਤੁਹਾਨੂੰ ਮੰਡੀ ਦੇ ਵਿੱਚ। ਕਹਿੰਦੇ ਕਹਾਉਂਦੇ ਘੋੜੇ ਦਿਖਾਵਾਂਗੇ ਤੁਹਾਨੂੰ, ਕਹਿੰਦੇ ਕਹਾਉਂਦੇ 30-30 ਲੱਖ ਦੇ ਘੋੜੇ ਯਾਰ, 50-50 ਲੱਖ ਦੇ, ਕਰੋੜਾਂ ਦੇ ਘੋੜੇ ਨੇ ਬਈ ਯਾਰ। ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ ਤੇ ਕੋਈ ਕੀਮਤ ਨਹੀਂ ਲਾ ਸਕਦਾ ਯਾਰ। ਕਹਿੰਦਾ ਮੈਂ ਇੱਕ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਇਹਦੀ ਕੀਮਤ ਕੀ ਆ? ਕਹਿੰਦਾ ਕੋਈ ਕੀਮਤ ਨਹੀਂ ਲਾ ਸਕਦਾ, ਨਾ ਆਪਾਂ ਕਹਿੰਦਾ ਰੇਟ ਕਰਨਾ ਇਹਦਾ, ਨਾ ਇਹਦੀ ਕੋਈ ਕੀਮਤ ਲਾ ਸਕਦਾ ਕਹਿੰਦਾ ਦੁਨੀਆ। ਇਹੋ ਜਿਹੇ ਘੋੜੇ ਪਹੁੰਚੇ ਹੋਏ ਨੇ ਮਿੱਤਰੋ। ਲੈ ਨੁਕਰਾ ਘੋੜਾ, ਇਹ ਉਹ ਹੀ ਨਹੀਂ ਪਾਉਂਦਾ। ਘੈਂਟ ਘੈਂਟ ਘੋੜੇ ਨੇ। ਲੈ ਵੀ ਰੰਗ ਬੰਨਿਆ ਪਿਆ ਜਗਰਾਵਾਂ ਮੰਡੀ ਦਾ। ਅਸੀਂ ਸਵੇਰੇ ਜੇ ਪਹੁੰਚੇ ਸੀਗੇ 11 ਕੁ ਵਜੇ, 5 ਵਜੇ ਤੱਕ ਉੱਥੇ ਰੌਣਕ ਮੇਲਾ ਲਾ ਕੇ ਰੱਖਿਆ। ਚੰਗੇ ਚੰਗੇ ਤੁਹਾਨੂੰ ਘੋੜੇ ਦਿਖਾਉਣੇ ਆ, ਚੰਗੇ ਚੰਗੇ ਇੱਥੇ ਕਤੂਰੇ, ਮੁਰਗੇ, ਕਬੂਤਰ, ਕੁੱਲ ਚੀਜ਼ ਇੱਥੇ ਯਾਰ ਲੈ ਕੇ ਪਹੁੰਚਦੇ ਨੇ। 5 ਦਿਨ ਪੂਰਾ ਰੌਣਕ ਮੇਲਾ ਲੱਗਿਆ ਨਾ, ਤੀਆਂ ਲੱਗੀਆਂ ਰਹਿੰਦੀਆਂ ਮੇਲੇ 'ਚ ਮਿੱਤਰੋ। ਆਹ ਘੋੜੇ ਨੂੰ ਇਹਨਾਂ ਨੇ ਇੰਨੇ ਗੇੜੇ ਦਵਾਏ ਨੇ ਮਿੱਤਰੋ, ਇੰਨੇ ਗੇੜੇ ਦਵਾਏ ਨੇ ਸਾਰੀ ਮੰਡੀ ਦੇ ਵਿੱਚ, ਪੱਟੂ ਥੱਕੇ ਨਹੀਂ ਹੈਗੇ, ਤੜਕੇ ਦੇ ਚੱਲੇ ਹੋਏ ਨੇ ਵੀ ਪਹਿਲਾ ਨੰਬਰ ਚੱਕਿਆ ਹੋਇਆ ਘੋੜੇ। ਬਰਨਾਲੇ ਜ਼ਿਲ੍ਹੇ ਵਾਲੇ ਨੇ ਮਿੱਤਰੋ, ਬਰਨਾਲੇ ਜ਼ਿਲ੍ਹੇ ਵਾਲੇ। ਇੱਥੇ ਕਹਿੰਦੇ ਆਪਣੇ ਨਾਲ ਮਿੱਤਰੋ ਹੰਡਿਆਏ ਵਾਲੇ ਮਿੱਤਰ ਸੀਗੇ, ਸਟੱਡ ਫਾਰਮ ਹੰਡਿਆਇਆ ਅੜੀਸਰ ਰੋਡ ਤੇ ਮੁੰਡਿਆਂ ਦਾ ਫਾਰਮ ਆ। ਵਧੀਆ ਘੋੜੇ ਰੱਖਦੇ ਨੇ ਆਪਣੇ, ਘੈਂਟ ਮਿੱਤਰ ਨੇ, ਯਾਰ ਨੇ ਆਪਣੇ ਤੇ ਭਰਾ ਨੇ ਆਪਣੇ ਸਮਝ ਲਓ ਵੀ। ਤੇ ਉਹਨਾਂ ਨਾਲ ਆਪਾਂ ਗਏ ਸੀ ਮਿੱਤਰੋ, ਤੇ ਪੂਰਾ ਰੰਗ ਬੰਨਿਆ ਪਿਆ ਘੋੜਿਆਂ ਦਾ। ਜੀ ਲੱਗਦਾ ਯਾਰ ਘੋੜਿਆਂ ਦੀ ਮੰਡੀ ਤਾਂ ਉਹੀ ਨਹੀਂ ਛੱਡੀ ਜਾਂਦੀ। ਅਸੀਂ ਕਿਤੇ ਵੀ ਘੋੜਿਆਂ ਦੀ ਮੰਡੀ ਹੋਵੇ ਅਸੀਂ ਜਾਂਦੇ ਹਾਂ, ਉਹਦੀ ਫੋਨ ਮਾਰ ਦਿੰਦੇ ਹਾਂ, ਚਲੋ ਵੀ ਆ ਜਾ ਚਮਕੌਰ। ਅੱਗੇ ਸਾਡੇ ਨਾਲ ਕੁਲਵਿੰਦਰ ਹੁੰਦਾ, ਸੁੱਖ ਹੁੰਦਾ, ਚਲੋ ਸੁੱਖ ਬਾਹਰੇ ਵਗ ਗਿਆ, ਕੁਲਵਿੰਦਰ ਕੰਮ ਕਾਰਾਂ 'ਚ ਹੈ ਨਾ। ਅਤੇ ਅਸੀਂ ਹਰ ਰੋਜ਼ ਮੰਡੀ 'ਤੇ ਜਿਵੇਂ ਆਪਣੀ ਤਲਵੰਡੀ ਆਉਂਦੀ ਆ ਜਾਂ ਮੁਕਤਸਰ ਆਉਂਦੀ ਆ, ਜਗਰਾਵਾਂ ਆ ਗਈ, ਕਿਤੇ ਵੀ ਸ਼ੋਅ ਹੁੰਦਾ ਅਸੀਂ ਜਾਂਦੇ ਹਾਂ ਜਾਂ ਮੰਡੀ ਹੁੰਦੀ ਆ, ਅਤੇ ਵੱਖਰਾ ਨਜ਼ਾਰਾ ਆਉਂਦਾ ਘੋੜੀਆਂ ਦਾ ਯਾਰ। ਜਿਹੜਾ ਘੋੜੀਆਂ ਰੱਖਦਾ ਸ਼ੌਂਕੀ ਬੰਦੇ ਦਾ ਕੰਮ ਹੁੰਦਾ ਉਹ, ਵੀ ਆਮ ਬੰਦਾ ਨਹੀਂ ਘੋੜੀਆਂ ਰੱਖ ਸਕਦਾ। ਆਹ ਦੇਖੋ ਕਿਵੇਂ ਸਾਫ਼ ਕਰਦੇ ਨੇ ਨਾ, ਅਤੇ ਰੌਣਕ ਮੇਲਾ ਮੱਲਿਆ ਵਾ। ਲੋਪੋ ਵਾਲਿਆਂ ਬਾਈ ਦੀ ਵੀਡੀਓ ਕੀਤੀ ਸੀ, ਉਹ ਖੜ੍ਹਾ ਬਾਈ। ਅਤੇ
ਵਾਹ ਬਈ, ਸਟੈਪ ਚੱਕ
ਬਾਕੀ ਹੁਣ ਆਹ ਕਿਤਲਾ ਜਿਹਾ ਘੋੜਾ ਆਉਂਦਾ ਨਾ, ਭੰਗੜੇ ਪਾਉਂਦਾ ਮੇਲੇ ਦਾ।
ਉਹ ਨਹੀਂ, ਉਹ ਸਟੈਪ ਲੰਘ ਗਿਆ ਨਾ ਓਏ।
ਜਦੋਂ ਲੰਘਦਾ ਬਈ ਅਗਲਾ ਦੇਖਦਾ ਵੀ ਘੋੜਾ ਲੰਘ ਗਿਆ, ਲੰਘ ਗਿਆ। ਬਾਕੀ ਤੁਹਾਡੇ ਸਾਹਮਣੇ ਦੇਖ ਲਓ, ਆਹ ਘੋੜਾ ਜਿਹਾ ਤਾਂ ਗੁਲਾਮ ਨਹੀਂ ਪਵਾ ਰਿਹਾ, ਦੇਖੋ ਦੰਦੀ ਵੱਢਦਾ, ਦੰਦੀ ਵੱਢਦਾ, ਕਹਿੰਦਾ ਮੈਂ ਨਹੀਂ ਪਵਾਉਂਦਾ। ਲੈ ਵੀ ਇੱਕ ਗੱਭਰੂ ਮਿਲਿਆ ਹੁਣ ਤੁਹਾਡੇ ਨਾਲ, ਪਾਇਆ ਕੁੜਤਾ ਪਜਾਮਾ, ਇਹ ਸੈਂਡਲ ਪਾਏ ਹੋਏ ਨੇ, ਕੁੜਤਾ ਚਾਦਰਾ ਪਾਇਆ ਹੋਇਆ, ਮੋਢੇ ਤੇ ਡਾਂਗ ਕੋਕਿਆਂ ਵਾਲੀ, ਖੱਟੀ ਜਿਹੀ ਰੁਮਾਲ, ਚਿੱਟੇ ਰੰਗ ਦੀ ਰੁਮਾਲ ਬੰਨੀ ਆ, ਕਿੰਨਾ ਸੋਹਣਾ ਲੱਗਦਾ, ਕਿਊਟ।
ਤੁਰ ਕੇ ਆਈ ਪੁੱਤ, ਤੁਰ ਕੇ ਆਈ, ਤੁਰ ਕੇ ਆਈ ਪੁੱਤ। ਹਾਂ, ਵੈਰੀ ਗੁੱਡ।
ਮੈਂ ਕਿਹਾ ਪੁੱਤ ਤੇਰੀ ਮੈਂ ਵੀਡੀਓ ਪਾਉਂਗਾ ਪਾਉਂਗਾ।
ਹੋਰਾਂ ਨੂੰ ਆਏ ਪੁੱਤ, ਹੋਰਾਂ ਨੂੰ, ਹੋਰਾਂ ਨੂੰ।
ਮੰਡੀ 'ਚ ਵੱਖਰਾ ਹੀ ਨਜ਼ਾਰਾ ਆਉਂਦਾ ਯਾਰ, ਪੁੱਤ ਨੂੰ ਜਨੂਨ ਆ ਨਾ ਪਹਿਲੇ ਦਿਨੋਂ ਇਹ। ਬਈ ਜੇ ਤੁਸੀਂ ਕਹੋਗੇ ਵੀ ਇਹ ਭੰਗੜਿਆਂ 'ਚ ਬਾਜੂ ਜਾਂ ਕੋਈ ਕਲਾਕਾਰ ਬਣ ਜੂ, ਨਾ, ਇਹਨੂੰ ਪਹਿਲੇ ਦਿਨੋਂ ਗੁੜ੍ਹਤੀ ਮਾਂ ਪਿਓ ਨੇ ਜਿਹੇ ਜਿਹੀ ਦੇਤੀ, ਜਵਾਕ ਉੱਧਰ ਨੂੰ ਹੀ ਜਾਂਦਾ ਹੁੰਦਾ। ਇਹ ਤੁਸੀਂ ਨੋਟ ਕਰ ਲਿਓ, ਜੇ ਜਵਾਕ ਨੂੰ ਤੁਸੀਂ ਘੋੜਿਆਂ ਦੀ ਲਾਈਨ 'ਚ ਲਾ ਤਾ ਪਹਿਲੇ ਦਿਨ, ਉਹ ਘੋੜਿਆਂ ਵਾਲੀ ਲਾਈਨ 'ਚ ਹੀ ਜਾਊਗਾ। ਆਹ ਜੋਧਪੁਰਾਂ ਦੇ ਘੋੜੇ ਫੇਰ ਆ ਗਏ ਮਿੱਤਰੋ। ਅਤੇ ਤੁਹਾਨੂੰ ਉਹੀ ਦੱਸਿਆ ਨਾ ਵੀ ਯਾਰ ਜਿੱਧਰ ਨੂੰ ਬੰਦੇ ਦਾ ਸ਼ੌਂਕ ਪੈ ਜੇ ਪਹਿਲੇ ਦਿਨੋਂ, ਸ਼ੌਂਕ ਬਸ ਸ਼ੌਂਕ ਤੋਂ ਵੱਡੀ ਗੱਲ ਕੋਈ ਚੀਜ਼ ਹੈ ਹੀ ਨਹੀਂ। ਕਿਸੇ ਨੂੰ ਘੋੜੀਆਂ ਦਾ, ਕਿਸੇ ਨੂੰ ਟਰੈਕਟਰਾਂ ਦਾ, ਕਿਸੇ ਨੂੰ ਬੁਲਟਾਂ ਦਾ, ਕਿਸੇ ਨੂੰ ਲੰਡੀਆਂ ਜੀਪਾਂ ਦਾ, ਇਹ ਅੱਡੋ ਅੱਡ ਸ਼ੌਂਕ, ਕਿਸੇ ਨੂੰ ਕੁੱਤਿਆਂ ਦਾ, ਕਿਸੇ ਨੂੰ ਕਬੂਤਰਾਂ ਦਾ, ਅੱਡੋ ਅੱਡ ਸ਼ੌਂਕ ਹੁੰਦੇ ਨੇ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਿਹੜੇ ਬੰਦੇ ਨੂੰ ਸ਼ੌਂਕ ਹੋ ਜੇ ਕਿਸੇ ਚੀਜ਼ ਦਾ, ਬਸ ਸ਼ੌਂਕ ਲਈ ਕੰਮ ਕਰਦਾ ਮੈਂ, ਬਿਜ਼ਨਸ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ।
ਸਟਾਰਟ।
ਬਾਕੀ ਚੰਗੀਆਂ ਚੰਗੀਆਂ ਮਾਲਵਾੜੀ ਘੋੜੀਆਂ ਹੈ ਨਾ, ਨੁਕਰੇ ਘੋੜੇ, ਚੰਬੀਆਂ, ਕਾਲੇ ਘੋੜੇ, ਕਾਲੀ ਘੋੜੀ, ਕੁੱਲ ਯਾਰ ਬਸੇਰੀਆਂ ਪਹੁੰਚੀਆਂ ਹੋਈਆਂ ਸੀ ਇੱਥੇ। ਅਤੇ ਜੇ ਕਿਸੇ ਨੇ ਨਾ ਘਰ ਵਾਸਤੇ ਬਸੇਰੀ ਲੈਣੀ ਆ, ਚੰਗੀ ਤੋਂ ਚੰਗੀ ਬਸੇਰੀ, ਸੋਹਣੀ ਤੋਂ ਸੋਹਣੀ, ਸੁਨੱਖੀ ਤੋਂ ਸੁਨੱਖੀ ਘੋੜੀ ਤੁਸੀਂ ਜਗਰਾਵਾਂ ਮੰਡੀ ਦੇ ਵਿੱਚੋਂ ਲੈ ਸਕਦੇ ਹੋ।
ਕਰੀ।
ਜਿਵੇਂ ਮਲੋਟ ਲੱਗਿਆ ਸੀ ਘੋੜੀਆਂ ਦਾ ਮੇਲਾ, ਉੱਥੇ ਬਹੁਤ ਤਕੜੇ ਤੋਂ ਤਕੜੇ ਨਾਮੀ ਘੋੜੇ ਪਹੁੰਚੇ ਹੋਏ ਸੀਗੇ। ਅਤੇ ਸਾਨੂੰ ਵੀਡੀਓ ਦੇ ਵਿੱਚ ਹੋਰ ਦਿਖਾਉਣੇ ਆ ਘੋੜੇ। ਬਈ ਯਾਰ ਕੱਦ ਦੇਖ ਕੇ ਹੈਰਾਨ ਰਹਿ ਜਾਣੇ ਆ, ਜਿਨ੍ਹਾਂ ਦੇ ਯਾਰ 70 70 72 72 ਇੰਚ ਕੱਦ ਯਾਰ, 66 65 67 68 ਇੰਚ ਕੱਦ ਘੋੜਿਆਂ ਦੇ ਯਾਰ, ਵੱਡੇ ਤੋਂ ਵੱਡਾ ਘੋੜੇ ਪਹੁੰਚੇ ਹੋਏ ਨੇ ਜਗਰਾਵਾਂ ਮੰਡੀ ਦੇ ਵਿੱਚ।
ਵੀਡੀਓ ਲਾਉ, ਵੀਡੀਓ ਲਾਉ ਨਹੀਂ
ਲੈ ਮਿੱਤਰੋ, ਹੁਣ ਤੁਹਾਨੂੰ ਮੰਡੀ ਦਾ ਰੰਗ ਢੰਗ ਦਿਖਾਉਣਾ, ਦੇਖ ਲਓ ਵੀ ਆਹ ਗੇਟ ਆ, ਮੇਨ ਗੇਟ ਮਿੱਤਰੋ। ਇੱਧਰੋਂ ਸਾਈਡ ਦੀ ਲੰਘਦੀਆਂ ਨੇ ਗੱਡੀਆਂ, ਕਾਰਾਂ, ਮੋਟਰਸਾਈਕਲ, ਪਰਚੀ ਹੋ ਕੇ ਇੱਥੋਂ ਗੱਡੀਆਂ ਐਂਟਰ ਹੁੰਦੀਆਂ ਨੇ। ਅਤੇ ਆਪਾਂ ਪਹਿਲਾਂ ਅੰਦਰ ਗੱਡੀ ਖੜ੍ਹਾਈ ਸੀ, ਆਪਾਂ ਉੱਥੋਂ ਹੀ ਬਲੌਗ ਸਟਾਰਟ ਕਰ ਲਿਆ ਸੀਗਾ। ਅਤੇ ਗੱਡੀਆਂ ਕਾਰਾਂ ਬਈ ਕੀ ਪਹੁੰਚਿਆ ਗੱਡ ਖਾਨਾ ਯਾਰ, ਮੈਂ ਕਹਿੰਦਾ 19 ਘੋੜੇ 19 ਗੱਡੀਆਂ ਹੋਣਗੀਆਂ ਬਈ ਓਏ।
ਬਹੁਤ ਜ਼ਿਆਦਾ ਖਾਣ ਪੀਣ ਦਾ ਵੀ ਪ੍ਰਬੰਧ ਪੂਰਾ ਬਾਈ ਘੋੜਿਆਂ। ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਸੀ, ਅਸੀਂ ਗਏ ਸੀਗੇ ਮੱਝੂ ਵਾਲੇ ਆਏ ਨਹੀਂ ਸੀ, ਮੱਝੂ ਵਾਲਾ ਤੇ ਪਟਵਾਰੀ ਤੇ ਦੁੱਲਾ, ਦੁੱਲਾ ਤੇ ਸੱਚ ਪਟਵਾਰੀ ਆ ਉਹਨਾਂ ਲਵੇ, ਤੇ ਉਹ ਹਲੇ ਆਏ ਨਹੀਂ ਸੀ, ਅਸੀਂ ਉਹਨਾਂ ਦੇ ਉਹ 'ਚ ਵਗ ਗਏ ਮਿੱਤਰੋ। ਇੱਕ ਗੱਲ ਮਿੱਤਰੋ ਤੁਹਾਨੂੰ ਹੋਰ ਤੁਹਾਡੇ ਨਾਲ ਸਾਂਝੀ ਕਰਨੀ, ਤੁਸੀਂ ਘੋੜਿਆਂ ਵਾਲੇ ਮੇਲਿਆਂ 'ਤੇ ਵਗ ਜਾਓ, ਇੱਕ ਇਹਨਾਂ ਦੀ ਖਾਸ ਖੂਬੀ ਹੈ ਇਹਨਾਂ ਦੇ ਵਿੱਚ, ਜਦੋਂ ਤੁਸੀਂ ਇਹਨਾਂ ਦੇ ਕੋਲੇ ਬਾਗੇ, ਆਹ ਤੁਹਾਨੂੰ ਦੱਸ ਦਈਏ ਮਿੱਤਰੋ, ਆਹ ਵੀ ਬਾਈ ਲੈ ਕੇ ਆਏ ਸੀ ਪੁਰਾਣੇ ਰਿਵਾਜ ਦਾ ਗੱਡਾ, ਇਹ 1.25 ਲੱਖ ਰੁਪਏ ਦਾ ਜਗਰਾਵਾਂ ਮੰਡੀ 'ਤੇ ਲੈ ਕੇ ਆਏ ਜੀ। ਜੇ ਕਿਸੇ ਭਰਾ ਨੂੰ ਲੋੜ ਆ ਤਾਂ ਬਾਈ ਤੋਂ ਲਿਜਾ ਸਕਦੇ ਹੋ। ਹਲੇ 3-4 ਦਿਨ ਮੇਲਾ ਹੋਰ ਲੱਗੂਗਾ, ਠੀਕ ਹੈ ਮਿੱਤਰੋ। ਹੁਣ ਮੈਂ ਤੁਹਾਨੂੰ ਗੱਲ ਦੱਸਣ ਲੱਗਿਆ ਘੋੜਿਆਂ ਵਾਲਿਆਂ ਦੀ ਵੱਡੀ ਜਿਹੜੀ, ਜਿੱਥੋਂ ਮੈਨੂੰ ਯਾਰ ਮੁਹੱਬਤ ਪਿਆਰ ਹਨਾ ਬੰਦਿਆਂ ਲਈ ਇੱਜ਼ਤ ਮਾਣ ਹੁੰਦਾ ਹਨਾ ਘੋੜਿਆਂ ਵਾਲਿਆਂ ਦੀ। ਅਸੀਂ ਮੱਝੂ ਕੇ ਤੇ ਪਟਵਾਰੀ, ਮੱਝੂ ਕੇ ਨਾ ਦੁੱਲਾ ਤੇ ਮੱਝੂ ਕੇ ਲੈਣ ਦੀ, ਹਾਂ ਉਹਨਾਂ ਦੇ ਉਹ 'ਤੇ ਬਾਗੇ, ਸਮਝ ਲਾ ਵੀ ਜਿੱਥੇ ਉਹਨਾਂ ਦਾ ਟੈਂਟ ਲੱਗਿਆ ਸੀ ਮਤਲਬ, ਤੇ ਉਹਨਾਂ ਲਵੇ ਗਏ ਹੋਏ ਮਿੱਤਰੋ। ਉਹਨਾਂ ਨੇ ਬਈ ਐਂ ਨਹੀਂ ਪੁੱਛਿਆ ਵੀ ਤੁਸੀਂ ਹੈ ਕੌਣ ਹੋ, ਕਿੱਥੋਂ ਆਏ ਹੋ। ਆਹ ਖੁਸ਼ੀ ਦਾ ਘੋੜਾ ਪਹਿਲਾਂ ਤਾਂ ਤੁਹਾਨੂੰ ਦੱਸੀਏ, ਖੁਸ਼ੀ ਜੈਲਦਾਰ ਜਿਹੜੀ ਰੀਲਾਂ ਪਾਉਂਦੀ ਹੁੰਦੀ ਆ ਕੁੜੀ, ਆਹ ਬਾਈ ਘੋੜਾ ਉਹਨਾਂ ਦਾ। ਬਾਕੀ ਤੁਹਾਨੂੰ ਦੱਸਦੀ ਹੈ ਨਾ, ਕਬੂਤਰ, ਮੋਰ, ਮੋਰ ਨਹੀਂ, ਆਹ ਬੱਤਕਾਂ, ਕੁੱਤੇ, ਕੁੱਲ ਚੀਜ਼ ਮੇਲੇ 'ਤੇ ਪਹੁੰਚੀ ਹੋਈ ਸੀ। ਆਪਾਂ ਗੱਲ ਅਧੂਰੀ ਰਹਿ ਗਈ ਵਿਚਾਲੇ ਜੇ, ਜਿਹੜੇ ਮੱਝੂ ਤੇ ਪਟਵਾਰੀ ਆ ਜਿਨ੍ਹਾਂ ਲਵੇ ਦੁੱਲਾ, ਦੁੱਲਾ ਤੇ ਪਟਵਾਰੀ ਆ ਜਿਹਨਾਂ ਲਵੇ, ਅਸੀਂ ਜਦੋਂ ਉਹਨਾਂ ਦੇ ਅੱਡੇ 'ਤੇ ਉੱਥੇ ਪਹੁੰਚੇ ਜਿੱਥੇ ਉਹਨਾਂ ਦਾ ਟੈਂਟ ਲੱਗਿਆ ਹੋਇਆ ਸੀਗਾ ਬਈ, ਇੱਕ ਵਿੱਘੇ 'ਚ ਤਾਂ ਉਹਨਾਂ ਦਾ ਟੈਂਟ ਲੱਗਾ ਹੋਇਆ ਸੀ ਮਿੱਤਰੋ।
ਸਹੀ ਆ ਸਾਲਿਆ।
ਉਹਨਾਂ ਨੇ ਇੰਨਾ ਮਾਣ ਦਿੱਤਾ ਸਾਨੂੰ ਮਿੱਤਰੋ, ਮਟਰ ਪਨੀਰ ਨਾਲ ਰੋਟੀ, ਟੈਂਟ ਲਾਇਆ ਪਿਆ, ਖੀਰੇ ਤੇ ਆਪਣਾ ਰੱਬ ਤੇਰਾ ਭਲਾ ਕਰੇ, ਮੂਲੀਆਂ ਕੱਟੀਆਂ ਪਈਆਂ ਤੇ ਕੌਫੀ ਚੱਲੇ। ਉਹਨਾਂ ਨੇ ਕਿਸੇ ਐਂ ਨਹੀਂ ਕਿਹਾ ਵੀ ਤੂੰ ਕੌਣ ਆ, ਕਿੱਥੋਂ ਆਇਆ, ਕੀ ਗੱਲ ਹੈ। ਬਾਈ ਜਦੋਂ ਅਸੀਂ ਉੱਥੇ ਵੜੇ ਆ ਨਾ, 100 ਬੰਦਾ ਪਹਿਲਾਂ ਰੋਟੀ ਖਾਈ ਜਾਂਦਾ ਸੀ, 100। ਤੇ ਅਸੀਂ 4-5 ਜਣੇ ਗਏ ਵੀ ਭੁੱਖ ਲੱਗੀ ਵੀ ਹੈ, ਚਲੋ ਕੁਛ ਖਾ ਪੀ ਲਿਆ। ਊਂ ਤਾਂ ਅਸੀਂ ਪਰੌਂਠੇ ਪਰੂੰਠੇ ਖਾ ਕੇ ਆਏ ਸੀ, ਚੱਲ ਕੌਫੀ ਪੀਂਦੇ ਹਾਂ। ਕੌਫੀ ਪੀਤੀ, ਠੰਡਾ ਪਾਣੀ ਯਾਰ, ਇੰਨਾ ਬਈ ਯਾਰ ਨਜ਼ਾਰਾ ਆ ਗਿਆ, ਸੌਂਹ ਲੱਗੇ ਯਾਰ ਵੀ ਘੋੜੀਆਂ ਵਾਲੇ ਦੇ ਜਿਹਦੇ ਵਗ ਜਾ। ਇੱਕ ਬਾਈ ਵਕੀਲ ਦੇ ਗਏ, ਉਹਨੇ ਚਾਹ ਪਾਣੀ ਪੂਰੀ ਸੇਵਾ ਕੀਤੀ ਆ, ਜਿਹਦੇ ਲਵੇ ਵਗ ਜਾ ਉਹੀ ਕਹਿੰਦਾ ਚਾਹ ਪੀ ਬਾਈ, ਫਿਰ ਰੋਟੀਆਂ ਖਾ, ਪਰੌਂਠੇ ਧੱਕੇ ਨਾਲ ਬਾਈ ਓਏ। ਬਹੁਤ ਵੱਡੇ ਜਿਗਰੇ ਹੁੰਦੇ ਨੇ ਘੋੜੀਆਂ ਦੇ। ਇਹ ਕਿਸੇ ਗੱਲੋਂ ਤਾਂ ਯਾਰ ਘੋੜੀਆਂ ਨੂੰ ਸਲੂਟ ਆ। ਵੀਡੀਓ ਤਾਂ ਅਲੱਗ ਰਹਿ ਗਈ, ਜੋ ਮੈਂ ਤੁਹਾਨੂੰ ਗੱਲਾਂ ਕਹਿ ਦੀਆਂ, ਉਹ ਜਿਹੜੀਆਂ ਵੀ ਮੈਂ ਵੀਡੀਓ 'ਚ ਗੱਲਾਂ ਕੀਤੀਆਂ ਨੇ ਸੱਚ ਨੇ ਮਿੱਤਰੋ। ਕਰੋੜਾਂ ਦੇ ਲੱਖਾਂ ਦੇ ਘੋੜੇ ਹੈਗੇ ਨੇ, ਜੇ ਤੁਸੀਂ ਮਿਹਨਤ ਕਰਕੇ ਘੋੜਾ ਬਣਾਓਗੇ ਨਾ, ਕਰੋੜਾਂ ਦਾ ਵੇਚ ਸਕਦੇ ਹੋ।
ਹੁਣ ਲੈ ਕੇ ਵਾਲਾ 25,000 ਦੀ ਵਾਲਾ 10 ਮਹੀਨੇ, 10 ਸਾਲ, 5 ਸਾਲ ਪੂਰੀ ਮਿਹਨਤ ਕਰਦਾ, ਫੇਰ 25 ਲੱਖ ਦੀ ਜਾਂ ਕਰੋੜ ਦੀ ਫੇਰ ਬਣਦੀ ਆ। ਹੁਣ ਤੁਸੀਂ ਬਈ ਲੈ ਕੇ 25,000 ਦੀ ਤੁਸੀਂ ਕੱਲ੍ਹ ਨੂੰ ਕਹੋ ਵੀ ਇਹ ਤਾਂ ਮਹੀਨੇ ਨੂੰ ਕਹੋ ਵੀ ਇਹ ਤਾਂ 10 ਲੱਖ ਦੀ, ਐਂ ਨਹੀਂ ਬਣਦੀ। ਇਹ 'ਤੇ ਮਿਹਨਤ ਲਾਉਣੀ ਪੈਂਦੀ ਆ। ਘੋੜੇ ਦੇ ਫੋੜੇ ਨੂੰ ਕਹਿੰਦਾ ਜਿੰਨਾ ਪਲੋਸੋਗੇ ਉਨਾ ਹੀ ਤੁਹਾਨੂੰ ਉਨਾ ਹੀ ਫੁੱਲੂਗਾ। ਇਹ ਬਈ ਐਂ ਫੁਲਾਉਂਦੇ ਨੇ। ਮੈਂ ਤਾਂ ਜਿੰਨੇ ਫਾਰਮਾਂ 'ਤੇ ਗਿਆ ਇਹਨਾਂ ਨੇ ਤੇ ਕੋਈ ਖਰਖਰਾ ਮਾਰੀ ਜਾਂਦਾ, ਕੋਈ ਮੂੰਹ ਪੂੰਝੀ ਜਾਂਦਾ, ਕੋਈ ਲਿੱਦ ਚੱਕੀ ਜਾਂਦਾ, ਕੋਈ ਕਿੱਲੇ ਗੱਡੀ ਜਾਂਦਾ, ਕੋਈ ਖੁਰਾਕ ਪਾਈ ਜਾਂਦਾ, ਕੋਈ ਖੱਬਲ ਪਾਈ ਜਾਂਦਾ, ਕੋਈ ਉਹਨਾਂ ਨੂੰ ਛੋਲੇ ਪਾਈ ਜਾਂਦਾ। ਐਂ ਬਈ ਸਾਹਮਣੇ ਪੈਂਦੇ ਨੇ ਪੁੱਤਾਂ ਵਾਂਗੂ ਇਹ, ਫੇਰ ਕਰੋੜਾਂ ਦੇ ਵਿਕਦੇ ਨੇ। ਬਾਕੀ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਤੁਹਾਨੂੰ ਮੇਲਾ ਦਾ ਰੰਗ ਢੰਗ ਸਾਰੇ ਮੇਲੇ ਦਾ ਦਿਖਾਤਾ ਵੀ ਯਾਰ ਚੰਗੇ ਤੋਂ ਚੰਗਾ ਘੋੜਾ, ਚੜ੍ਹਦੇ ਤੋਂ ਚੜ੍ਹਦਾ, ਖਿੱਚ ਦਾ ਕੇਂਦਰ ਬਣਿਆ ਹੋਇਆ। ਆ ਜਾਂਦਾ ਸਾਡਾ ਗੱਗੀ ਯੂਟਿਊਬਰ ਹੰਡਿਆਇਆ ਵਾਲਾ, ਅਤੇ ਨਾਲ ਸਾਡੇ ਨਾਲ ਇੱਕ ਮੁੰਡਾ ਚੰਡੀਗੜ੍ਹੀ ਆ ਅਤੇ ਨਾਲ ਲੱਭੀ ਆ, ਅਤੇ ਅੰਕਲ ਜੀ ਹੋਰੇ ਪਹੁੰਚੇ ਹੋਏ ਨੇ ਨਾਲ ਸਾਡੇ। ਅਤੇ ਬਾਕੀ ਤੁਸੀਂ ਦੇਖ ਲਈ ਮੰਡੀ ਸਾਰੀ ਦਿਖਾ ਚੁੱਕੇ ਆ ਤੁਹਾਨੂੰ, ਅਤੇ ਬੜੀ ਵੱਡੀ ਵੀਡੀਓ ਮੈਂ ਕਿਹਾ ਕਾਹਨੂੰ ਕਰਨੀ ਆ, ਘੋੜੇ ਤਾਂ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਅਤੇ 30 ਲੱਖ ਵਾਲੇ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਬਈ ਆਪਾਂ ਮੁੱਲ ਨਹੀਂ ਪੁੱਛਿਆ ਹੈਗਾ ਘੋੜਿਆਂ ਦੇ, ਮੈਂ ਕਈਆਂ ਦੇ ਪੁੱਛੇ। ਫਿਰ ਆਪਾਂ ਆਹ ਦੇਖੋ ਘੋੜੇ ਕਹਿੰਦੇ ਤੋਂ ਕਹਿੰਦੇ ਬਾਈ ਇੱਕ ਤੈਨੂੰ ਮੈਂ ਵਿੱਚ ਇਹਦੇ ਵਿੱਚ ਘੋੜਾ ਹਨਾ ਗਿੱਲ ਵਾਲਾ ਦਾ, ਉਹਨਾਂ ਨੇ 17,000 ਰੁਪਏ ਫੀਸ ਰੱਖੀ ਹੋਈ ਆ। ਮੱਝੂ ਵਾਲੇ ਜਿਹੜੇ ਦੁੱਲਾ, ਮੱਝੂ ਕੀ ਲੈਣ ਦਾ ਵੀ ਵਧੀਆ ਚੱਲ ਪਿਆ, ਜਿਹੜਾ ਦੁੱਲਾ ਅਤੇ ਪਟਵਾਰੀ ਹੈ ਉਹਨਾਂ ਦੀ ਲੱਖ ਲੱਖ ਰੁਪਈਏ ਮੇਰੇ ਹਿਸਾਬ ਨਾਲ ਫੀਸ ਆ ਬਈ ਉਹਨਾਂ ਦੀ, ਮੇਰੇ ਹਿਸਾਬ ਨਾਲ ਇੱਦੂ ਘੱਟ ਨਹੀਂ ਹੋਣੀ, ਲੱਖ ਲੱਖ ਰੁਪਈਆ ਫੀਸ ਆ। ਅਤੇ ਬਾਕੀ ਦੇਖੋ ਟੈਂਟ ਲਾਏ ਹੋਏ ਨੇ, ਇਹਨਾਂ ਦਾ ਕਿਤੇ ਵਿਆਹ ਦੇ ਵਿੱਚ ਟੈਂਟ ਨਹੀਂ ਲੱਗੇ ਹੁੰਦੇ ਜਿੰਨੇ ਟੈਂਟ ਸਾਰੇ 'ਚ ਲੱਗੇ ਪਏ ਨੇ। ਲਾ ਲਓ ਹਿਸਾਬ, ਥੱਲੇ ਮੈਟ ਲਾਏ ਪਏ ਨੇ ਜਿੱਥੇ ਘੋੜੇ ਜਾਂ ਘੋੜੀਆਂ ਖੜ੍ਹਦੀਆਂ ਨੇ, ਚੰਗੀਆਂ ਬਸੇਰੀਆਂ ਖੜ੍ਹਦੀਆਂ ਨੇ। ਬਾਕੀ ਡਾਕਟਰ ਸਾਹਿਬ ਪੂਰੇ ਇੱਥੇ ਪਹੁੰਚੇ ਹੋਏ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਲੈਣੀ, ਕੋਈ ਗਾਨੀਆਂ ਜੋ ਕੁਛ ਵੀ ਲੈਣਾ ਤੁਸੀਂ ਹੈ ਨਾ, ਪਟੇ ਲੈਣੇ ਨੇ, ਝਾਂਜਰਾਂ ਲੈਣੀਆਂ ਨੇ ਜਾਂ ਕਾਠੀਆਂ ਲੈਣੀਆਂ ਨੇ, ਕੋਈ ਵੀ ਚੀਜ਼ ਤੁਸੀਂ ਲੈਣੀ ਹੈ ਮੇਲੇ ਦੇ ਵਿੱਚ ਹਾਜ਼ਰ ਮਿਲਦੀ ਆ। ਖਾਣ ਪੀਣ ਦਾ ਪ੍ਰਬੰਧ ਵੀ ਪੂਰਾ ਬਈ ਘੋੜੀਆਂ ਵਾਲਿਆਂ ਵੱਲੋਂ, ਅਤੇ ਉੱਦਾਂ ਤੁਸੀਂ ਆਪ ਵੀ ਖਾ ਪੀ ਸਕਦੇ ਹੋ, ਜਿਵੇਂ ਜੂਸ ਵਗੈਰਾ, ਕੁਲਚੇ ਛੋਲੇ, ਪਕੌੜੇ, ਪਨੀਰ ਵਾਲੇ, ਜੋ ਮਰਜ਼ੀ ਤੁਸੀਂ ਇੱਥੇ ਲੈ ਸਕਦੇ ਹੋ। ਬਾਕੀ ਬਈ ਯਾਰ ਸਲੂਟ ਹੈ ਘੋੜੀਆਂ ਵਾਲਿਆਂ ਨੂੰ ਅਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ। ਇੱਕ ਆਹ ਤੁਹਾਨੂੰ ਬਾਂਦਰ ਪਾਰੋ ਲੈ ਕੇ ਆਇਆ ਨਾਲ, ਬਾਂਦਰੀ ਰੱਖੀ ਹੋਈ ਆ ਬਾਈ ਦੀ ਘੋੜੀਆਂ ਵਾਲੇ ਦੀ, ਇਹਦਾ ਨਾਮ ਆ ਪਾਰੋ। ਅਤੇ ਦੇਖ ਸ਼ੌਂਕ ਦਾ ਕੋਈ ਮੁੱਲ ਨਹੀਂ ਯਾਰ ਹੈ ਨਾ। ਬਾਕੀ ਆਹ ਬਸੇਰੀਆਂ ਆਹ 2.5 ਲੱਖ ਦੀ ਆ, ਦੂਜੀ 4.5 ਲੱਖ ਦੀ ਆ। ਅਤੇ ਬਸੇਰੀਆਂ ਜਿਹੜੀਆਂ ਚੰਗੀਆਂ ਨੇ ਬਈ ਉਹਨਾਂ ਦੇ ਨਾ 4-4 ਮਹੀਨਿਆਂ ਦੇ 2.5-2.5 ਲੱਖ ਰੁਪਈਆ ਲੱਗਿਆ ਹੋਇਆ। ਬਸੇਰੀਆਂ ਆਪੇ ਹੋਣੀਆਂ ਨੇ ਬਈ, ਅਗਲਾ 50-50 ਲੱਖ ਲੱਖ ਰੁਪਈਆ ਕ੍ਰੋਸ ਕਰਾਉਣ ਵੇਲੇ ਘੋੜੇ ਨੂੰ ਦਿੰਦਾ ਬਈ।
ਉਹਨੂੰ ਪਾਵਾਂਗੇ, ਤਕੜਾ ਕਰਾਂਗੇ।
ਅਤੇ ਬਾਕੀ ਸ਼ੌਂਕ ਦੇਖੋ ਜੱਟਾਂ ਦੀ, ਲੰਡੀਆਂ ਜੀਪਾਂ 'ਚ ਆਉਂਦੇ ਨੇ ਲੈ ਕੇ ਘੋੜਿਆਂ ਨੂੰ। ਅਤੇ ਬਾਕੀ ਆ ਟੈਂਟ ਟੁੰਟ ਲੱਗੇ ਪਏ ਨੇ, ਪਾਈਪਾਂ ਲਾ ਕੇ ਲੱਗੀ ਪਈਆਂ, ਘੋੜੀਆਂ ਖੜਾਈਆਂ ਪਈਆਂ ਸ਼ੋਅ ਕਰਨ ਵਾਸਤੇ। ਅਤੇ ਬਾਕੀ ਤੁਸੀਂ ਜਾਓ ਹੈ ਨਾ, ਕਿਹੜਾ ਭਰਾ ਨਹੀਂ ਕੋਈ ਗਿਆ ਘੋੜੀਆਂ ਦੇ ਮੇਲੇ 'ਤੇ ਜ਼ਰੂਰ ਜਾਇਆ ਕਰੋ। ਜਗਰਾਵਾਂ ਨਹੀਂ ਕੋਈ ਹੋਰ ਮੇਲਾ ਆਉਂਦਾ ਤੁਹਾਡੇ ਨੇੜੇ ਤੇੜੇ, ਜ਼ਰੂਰ ਬਾਈ ਹੈ ਨਾ ਤੁਸੀਂ ਘੋੜੀਆਂ ਦੇ ਇੱਕ ਅੱਧਾ ਜਾਨਵਰ ਯਾਰ ਜ਼ਰੂਰ ਤੁਸੀਂ ਮੱਝਾਂ ਦੇ ਨਾਲ ਪਾਲੋ ਯਾਰ ਹੈ ਨਾ, ਆਪਣਾ ਵਿਰਸਾ ਯਾਰ ਹੈ ਨਾ, ਆਪਣੇ ਗੁਰੂ ਗੋਬਿੰਦ ਸਿੰਘ ਜੀ ਘੋੜੇ ਰੱਖਦੇ ਸੀ ਹੈ ਨਾ, ਵੀ ਆਪਣਾ ਵੀ ਇੱਕ ਅੱਧਾ ਘੋੜਾ ਜਾਂ ਵਛੇਰੀ ਪਾਲੀਏ ਹੈ ਨਾ, ਅਤੇ ਸ਼ੌਂਕ ਲਈ ਹੈ ਨਾ, ਬਿਜ਼ਨਸ ਲਈ ਨਾ ਤੁਰਿਓ ਵੀ ਆਪਾਂ ਬਿਜ਼ਨਸ ਹੀ ਕਰਨਾ।
ਤੇਰੇ।
ਜੇ ਤੁਸੀਂ ਸ਼ੌਂਕ ਲਈ ਪਾਲੋਗੇ ਨਾ ਤਾਂ ਬਿਜ਼ਨਸ ਤਾਂ ਆਪੇ ਚੱਲ ਪੈਂਦਾ। ਸ਼ੌਂਕ ਲਈ ਪਾਲਿਓ ਜਿਹੜਾ ਵੀ ਪਾਲੋਗੇ ਪੁੱਤਾਂ ਵਾਂਗੂ। ਅਤੇ ਆਹ ਦੇਖੋ ਰੰਗ ਢੰਗ ਦੇਖੋ, ਪੂਰਾ ਖਿੱਚ ਦਾ ਕੇਂਦਰ ਬਣਿਆ ਪਿਆ ਜਗਰਾਵਾਂ ਮੰਡੀ। ਮਿੱਤਰੋ, ਇਹ 17 ਤਰੀਕ ਦੀ ਵੀਡੀਓ ਆ। ਲਵ you, ਜਿਉਂਦੇ ਵਸਦੇ ਰਹੋ। ਇੰਨਾ ਤੁਸੀਂ ਪਿਆਰ ਦਿੱਤਾ ਵੀਡੀਓ ਨੂੰ, ਤੇ ਬਾਕੀ ਤੁਹਾਨੂੰ ਸਾਰੀ ਵੀਡੀਓ ਦਿਖਾ ਚੁੱਕੇ ਹਾਂ ਆਪਾਂ ਮੇਲੇ ਦੀ। ਤੇ ਬਹੁਤ ਤਕੜੇ ਤੋਂ ਤਕੜੇ ਨਾਮੀ ਘੋੜੇ ਪਹੁੰਚੇ ਹੋਏ ਨੇ।
ਓਏ।
ਤੇ ਬਾਕੀ ਜਿਉਂਦੇ ਵਸਦੇ ਰਹੋ, ਲਵ you, ਧੰਨਵਾਦ ਜੀ। ਤੇ ਆਹ ਤੁਹਾਨੂੰ ਜਾਂਦੇ ਜਾਂਦੇ ਘੋੜਾ ਦਿਖਾ ਦਈਏ, 30 ਲੱਖ ਦਾ ਮਿੱਤਰੋ ਘੋੜਾ ਇਹ, 30 ਲੱਖ ਦਾ। ਕਹਿੰਦੇ ਕਿੰਨੇ ਦਾ? ਕਹਿੰਦੇ 30 ਲੱਖ ਦਾ, 30 ਲੱਖ ਦਾ। ਲੱਖਾਂ 'ਚ ਗੱਲ ਹੁੰਦੀ ਹੈ ਮਿੱਤਰੋ, ਲੱਖਾਂ ਕਰੋੜਾਂ 'ਚ ਕਹਿੰਦੇ ਗੱਲ ਹੁੰਦੀ ਆ ਘੋੜਿਆਂ ਦੀ। ਤੇ ਜਿਉਂਦੇ ਵਸਦੇ ਰਹੋ। ਤੁਹਾਨੂੰ ਜਾਂਦੀ ਵਾਰ ਝਲਕ ਮਰਵਾਤੀ ਆ। ਘੋੜੇ ਦਾ ਰੇਟ ਪੁੱਛੀ ਆਪਾਂ 30 ਲੱਖ, ਅੰਦਾਜ਼ਾ ਲਾ ਲਿਆ ਵੀ ਕਰੋੜਾਂ ਦੇ ਵੀ ਹੈਗੇ ਨੇ ਤੇ ਲੱਖਾਂ ਦੇ ਵੀ ਨੇ ਤੇ ਹਜ਼ਾਰਾਂ ਦੇ ਵੀ ਹੈਗੇ ਨੇ। ਮਿਹਨਤ ਵੱਡੀ ਗੱਲ ਮਿਹਨਤ ਦੀ ਹੈ, ਜੇ ਮਿਹਨਤ ਕੀਤੀ ਹੋਵੇ ਘੋੜਿਆਂ ਦੇ ਤਾਂ ਲੱਖਾਂ ਕਰੋੜਾਂ ਦੇ ਬਣ ਸਕਦੇ। ਧੰਨਵਾਦ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Love you.